ਇਹ ਮੌਕਾ ਪ੍ਰਸਤ ਲੋਕਾਂ ਨੂੰ mohali ਦੇ ਲੋਕ ਕਦੀ ਪਸੰਦ ਨਹੀਂ ਕਰਦੇ ਭਾਜੀ। ਇਸ ਕਰਕੇ ਸਾਨੂੰ mohali ਦੇ ਲੋਕਾਂ 'ਤੇ ਮਾਣ ਵੀ ਆ ਔਰ ਤੁਸੀਂ ਦੇਖੋਗੇ ਬਹੁਤ ਵੱਡੀ ਲੀਡ 'ਤੇ ਜਿਹੜੀ ਆ, ਪਿਛਲਾ ਜਿੰਨਾ ਲੀਡ ਸੀ ਸਿੱਧੂ ਸਾਹਿਬ, ਉਸ ਤੋਂ ਵੱਧ ਲੀਡ 'ਤੇ ਜਿੱਤਾਂਗੇ। ਜਿਹੜਾ ਬੰਦਾ MC ਨਹੀਂ, ਸਾਡੇ MC ਤੋਂ MC ਹਾਰ ਗਿਆ ਅਤੇ ਉਹਦਾ MLA ਨਾਲ ਸਾਡੇ ਨਾਲ ਕਾਹਦਾ ਮੁਕਾਬਲਾ? ਕੋਈ ਮੁਕਾਬਲਾ ਨਹੀਂ। mohali ਦੇ ਲੋਕਾਂ ਦੇ ਪੂਰੀ ਸ਼ਾਨ ਨਾਲ ਜਿੱਤਣ ਜਾ ਰਹੇ ਆ ਔਰ ਬੜੇ ਵੱਡੇ ਫਰਕ ਨਾਲ ਜਿੱਤਾਂਗੇ। ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਸਪੌਂਸ ਆ ਰਿਹਾ ਔਰ ਬੜੀ ਸ਼ਾਨ ਨਾਲ ਚੋਣ 'ਚ ਅਸੀਂ ਜਿੱਤ ਰਹੇ ਹਾਂ। ਸਿੱਧੂ ਸਾਹਿਬ ਚੌਥੀ ਵਾਰੀ ਬਤੌਰ ਵਿਧਾਇਕ ਜਿਹੜਾ mohali ਹਲਕੇ ਦੀ ਸੇਵਾ ਜਿਹੜੀ ਇਹ ਕਰਨਗੇ। mohali ਦੇ ਲੋਕਾਂ 'ਤੇ ਸਾਨੂੰ ਮਾਣ ਆ ਔਰ ਬੜੇ ਸੂਝਵਾਨ ਵੋਟਰ ਨੇ, ਉਹ ਉਹਨਾਂ ਨੂੰ ਅਜਮਾਏ ਹੋਏ ਲੀਡਰਾਂ ਨਾਲ ਨੂੰ ਹਮੇਸ਼ਾ ਉਹ ਚੱਲਦੇ ਨੇ ਔਰ ਇਸ ਕਰਕੇ ਕੋਈ ਦਿੱਕਤ ਨਹੀਂ ਸਾਨੂੰ।
ਲੋਕ ਆਪਣੇ ਨਾਲ ਕਿੰਨੇ ਕੁ ਜੁੜ ਕੇ ਚੱਲ ਰਹੇ ਨੇ?
ਲੋਕ ਤੁਹਾਡੇ ਸਾਹਮਣੇ ਆ, ਮੈਨੂੰ ਕਹਿਣ ਦੀ ਲੋੜ ਨਹੀਂ। ਤੁਸੀਂ ਸਾਰੇ ਸ਼ਾਮ ਨੂੰ ਸਾਡੀਆਂ ਮੀਟਿੰਗਾਂ ਦੇਖੋ, ਹਰ ਮੀਟਿੰਗ 'ਚ ਆਪਾਂ ਨੂੰ ਇੰਨਾ ਰਸ਼ ਹੋ ਰਿਹਾ। ਵਿਰੋਧੀਆਂ ਕੋਲ ਤਾਂ ਮੀਟਿੰਗਾਂ ਨਹੀਂ ਕਰਨ, ਲੋਕਾਂ ਨੂੰ ਮੀਟਿੰਗ ਨਹੀਂ ਕਰ ਸਕੇ ਕਿ ਮਤਲਬ ਮੈਂ ਕਹਿੰਦਾ ਕਈਆਂ ਵਾਰਡਾਂ 'ਚ, ਸ਼ਹਿਰ 'ਚ ਜਾਂ ਪਿੰਡਾਂ 'ਚ ਕਈਆਂ ਦੇ ਬੂਥ ਨਹੀਂ ਲੱਗਣੇ।
ਵਿਰੋਧੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਬਾਹਰੋਂ ਲੋਕ ਆਏ ਹੋਏ ਆ ਜ਼ਿਆਦਾ ਬਲਬੀਰ ਸਿੱਧੂ ਦੇ।
ਗੱਲ ਪਤਾ ਕੀ ਹੈ, ਉਹਨਾਂ ਕੋਲ ਆਪ ਬਾਹਰੋਂ ਆਏ ਨੇ, ਇਹ ਤਾਂ ਰਿਜ਼ਲਟ ਦੱਸ ਦੇਣਗੇ 10 ਅਪ੍ਰੈਲ ਨੂੰ ਕੀ ਹੈ। ਬਾਹਰੋਂ ਲੋੜ ਸਾਨੂੰ ਕੋਈ ਲੋੜ ਇਸ ਕਰਕੇ ਨਹੀਂ ਲੋੜ। ਸਾਡੇ mohali 'ਚ 50 ਦੇ 50 ਵਾਰਡਾਂ 'ਚ ਹੁਣ ਤਾਜ਼ੇ ਤਾਜ਼ੇ MC election ਲੜ ਕੇ ਰਹੇ ਆ, 37 ਸਾਡੇ ਜਿੱਤੇ ਹੋਏ ਨੇ, ਬਾਕੀ 13 ਸਾਡੇ ਹਾਰੇ ਹੋਏ ਨੇ। MC ਜਿਹੜੇ ਵੋਟਾਂ ਜਿੱਥੋਂ ਥੋੜ੍ਹੇ ਬਹੁਤ ਥੋੜ੍ਹੀਆਂ ਵੋਟਾਂ ਦੇ ਜਿੱਥੇ ਹਾਰੇ ਨੇ, ਉਹ ਬੜੀ ਪੂਰੀ ਟੀਮ ਆ ਸਾਡੇ ਕੋਲ। ਇਹਨਾਂ ਕੋਲ ਕੋਈ ਨਾ ਤਾਂ ਟੀਮ ਆ, ਨਾ ਇਹਨਾਂ ਕੋਲ ਕੋਈ ਆਪਣਾ ਹੈਗਾ ਕੇਡਰ ਆ। ਇਹ ਤਾਂ ਸਿਰਫ ਹਵਾ ਦੇ ਬੁੱਲੇ ਦੇ ਮਜ਼ੇ ਲੈਣ ਵਾਲੇ ਬੰਦੇ ਨੇ। ਕੋਈ ਇਹਨਾਂ ਕੋਲ ਕੇਡਰ ਨਹੀਂ, ਕੋਈ ਇਹਨਾਂ ਕੋਲ ਬੇਸ ਨਹੀਂ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ। ਵਿਰੋਧੀ ਉਮੀਦਵਾਰ ਜਿਹੜੇ ਆ ਰਾਤੀ ਪਾਰਟੀਆਂ ਬਦਲ ਕੇ ਸਵੇਰੇ ਆਣ ਕੇ ਚੋਣਾਂ ਲੜਦੇ ਨੇ, ਉਹਨਾਂ ਦਾ ਕਿਸੇ ਪਾਰਟੀ ਦੇ ਵਿੱਚ ਆਧਾਰ ਨਹੀਂ। ਸਿੱਧੂ ਸਾਹਿਬ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੇ ਲੋਕਾਂ ਨਾਲ ਜੁੜੇ ਹੋਏ ਨੇ, mohali ਦੇ ਲੋਕਾਂ ਨਾਲ ਜੁੜੇ ਹੋਏ ਨੇ। ਹਰ ਮਸਲੇ 'ਤੇ ਅਸੀਂ ਕੰਮ ਕੀਤਾ, ਹਰ ਇਸ਼ੂ 'ਤੇ ਕੰਮ ਕੀਤਾ, ਡਿਵੈਲਪਮੈਂਟ ਵੱਲੋਂ ਕੋਈ ਕਮੀ ਨਹੀਂ ਛੱਡੀ। ਹਰ ਇਸ ਵੇਲੇ ਫੇਸ ਦੇ ਵਿੱਚ ਕੰਮ ਚੱਲ ਰਿਹਾ, ਹਰ ਸ਼ਹਿਰ ਦੇ ਕੋਨੇ 'ਚ ਕੰਮ ਚੱਲ ਰਿਹਾ, ਉਹਦਾ ਲੋਕਾਂ 'ਤੇ ਅਸਰ ਆ। ਔਰ ਜਿੰਨਾ ਅਸੀਂ ਕਰੋਨਾ 'ਚ ਕੰਮ ਕੀਤਾ, ਇਹ ਕਿੱਥੇ ਸਨ ਸਾਰੇ ਲੀਡਰ? ਅੱਜ ਉਹ ਦੂਜੇ ਬੰਨੇ ਉਹ ਸਮਝਦੇ ਪੈਸੇ ਦੇ ਜ਼ੋਰ 'ਤੇ ਅਸੀਂ ਚੋਣਾਂ ਜਿੱਤ ਲਾਂਗੇ ਵੀ ਮੈਂ ਸਭ ਤੋਂ ਅਮੀਰ ਉਮੀਦਵਾਰ ਹਾਂ ਅਤੇ ਮੈਂ ਰਾਤ ਪਾਰਟੀ ਜਿਹੜੀ ਕੱਲ੍ਹ ਤੁਹਾਡੇ ਸਾਹਮਣੇ ਸੁਖਬੀਰ ਵੀ ਬੋਲ ਕੇ ਗਿਆ। ਇਹ ਮੌਕਾ ਪ੍ਰਸਤ ਲੋਕਾਂ ਨੂੰ mohali ਦੇ ਲੋਕ ਕਦੀ ਪਸੰਦ ਨਹੀਂ ਕਰਦੇ ਭਾਜੀ। ਇਸ ਕਰਕੇ ਸਾਨੂੰ mohali ਦੇ ਲੋਕਾਂ 'ਤੇ ਮਾਣ ਵੀ ਆ ਔਰ ਤੁਸੀਂ ਦੇਖੋਗੇ ਬਹੁਤ ਵੱਡੀ ਲੀਡ 'ਤੇ ਜਿਹੜੀ ਆ, ਪਿਛਲਾ ਜਿੰਨਾ ਲੀਡ ਸੀ ਸਿੱਧੂ ਸਾਹਿਬ, ਉਸ ਤੋਂ ਵੱਧ ਲੀਡ 'ਤੇ ਜਿੱਤਾਂਗੇ।
ਤੇ ਕੱਲ੍ਹ ਸੁਖਬੀਰ ਬਾਦਲ ਜੀ ਆਪਣਾ ਮੈਨੀਫੈਸਟੋ ਰਿਲੀਜ਼ ਕਰਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਯਾਰ ਉਹ ਤਾਂ ਯਾਰ ਜੋ ਉਹ ਤਾਂ ਤੁਹਾਨੂੰ ਪਤਾ ਉਹਨਾਂ ਨਾਲ ਦੇ ਸਰਕਾਰ ਬਣਨੀ ਆ, ਉਹਨਾਂ ਦੀ ਝੂਠ ਬੋਲਣਾ ਜਿੰਨਾ ਮਰਜ਼ੀ ਬੋਲੀ ਜਾਓ, ਵਾਅਦੇ ਕਰਨੇ ਆ ਜੋ ਮਰਜ਼ੀ ਕਰੀ ਜਾਓ। ਅਸੀਂ ਜੋ ਵੀ ਵਾਅਦਾ ਕਰਨੇ ਆ, ਅਸੀਂ ਉਸ ਵਾਅਦੇ 'ਤੇ ਅਸੀਂ ਆਪਣਾ ਮੈਨੀਫੈਸਟੋ ਵੀ ਦੇ ਰਹੇ ਹਾਂ। ਅਸੀਂ mohali ਸ਼ਹਿਰ ਵਾਸਤੇ ਇੱਕ ਅੱਧੇ ਦਿਨ 'ਚ ਸ਼ਾਇਦ ਕੱਲ੍ਹ ਜਾਂ ਪਰਸੋਂ ਸਵੇਰੇ ਅਸੀਂ ਰਿਲੀਜ਼ ਕਰਾਂਗੇ ਔਰ ਉਹਦੇ ਵਿੱਚ ਅਸੀਂ mohali ਨਾਲ ਉਹ ਵਾਅਦੇ ਕਰਾਂਗੇ ਜਿਹੜੇ ਲੋਕਾਂ ਨੂੰ ਅਸੀਂ ਕਰਨੇ ਆ।
ਹੁਣ ਵੀ ਜਿੰਨੇ ਕੰਮ ਸਿੱਧੂ ਸਾਹਿਬ ਨੇ ਇਸ ਟਰਮ ਦੇ ਵਿੱਚ ਕੀਤੇ ਨੇ, ਅਸੀਂ ਜੋ ਵਾਅਦੇ ਕੀਤੇ ਸੀ ਉਸ ਤੋਂ ਵੱਧ ਕੀਤੇ ਨੇ। ਜਿੰਨਾ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਬਤੌਰ ਹੈਲਥ ਮਿਨਿਸਟਰ ਜਿੰਨਾ ਕੰਮ ਕੀਤਾ, ਅੱਜ ਮੈਡੀਕਲ ਕਾਲਜ ਆਇਆ, ਅੱਜ ਜੇ 300 ਬੈੱਡ ਦਾ ਹੋਸਪਿਟਲ ਆਇਆ, ਅੱਜ ਇਹ ਲਾਂਡਰਾਂ ਚੌਂਕ ਖੁੱਲ੍ਹਾ ਹੋਇਆ, ਅੱਜ ਇਹ ਨਰਸਿੰਗ ਕਾਲਜ ਆਇਆ, ਅੱਜ ਪਾਣੀ ਦੇ ਪੀਣ ਵਾਲਾ ਜਿਹੜਾ ਅਸੀਂ ਕਜੌਲੀ ਵਾਟਰ ਵਰਕਸ ਤੋਂ ਲੈ ਕੇ ਆਏ ਹਾਂ, ਅਸੀਂ ਆਉਣ ਵਾਲੇ ਦਿਨ ਸਿਟੀ ਬੱਸ ਸਰਵਿਸ ਚਲਾਉਣ ਜਾ ਰਹੇ ਹਾਂ। ਹਰ ਕੰਮ ਦੇ ਵਿੱਚ ਸਾਡੇ ਕੋਲ ਪਲੈਨ ਆ, ਪੂਰਾ ਸ਼ਹਿਰ ਦਾ ਫਿਊਚਰ ਆ। ਇਸ ਵਾਸਤੇ ਅਸੀਂ ਸਾਡੀ ਇੱਕ ਰੋਡ ਮੈਪ ਆ ਬਕਾਇਦਾ ਸਿੱਧੂ ਸਾਹਿਬ ਦਾ, ਔਰ ਬਕਾਇਦਾ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਚੈਨਲ ਰਾਹੀਂ ਦੱਸਣਾ ਚਾਹੁੰਦਾ, mohali ਦੇ ਲੋਕਾਂ ਨੂੰ ਇੱਕ ਗੱਲ ਦੀ ਸਮਝ ਆ ਵੀ ਇਹ ਅਸੀਂ ਕਿਉਂਕਿ MLA ਸਰਕਾਰ ਅਤੇ ਕਾਰਪੋਰੇਸ਼ਨ 'ਚ ਇੱਕ ਕੜੀ ਆ ਜਿਹੜੀ ਆ, ਇਹ 4.25 ਸਾਲ ਸਾਡੇ ਕਾਰਪੋਰੇਸ਼ਨ ਦੇ ਬਾਕੀ ਨੇ। ਔਰ ਇਹ ਇੰਜਨ ਜਿਹੜੀ ਆ, ਜਿਹੜੇ ਡੱਬੇ ਦੇ ਇੰਜਨ ਜਿਹੜਾ ਇਕੱਠਾ ਚੱਲੇਗਾ ਇੱਕ, ਤਾਂ ਹੀ ਇਹ ਸ਼ਹਿਰ ਦਾ ਵਿਕਾਸ ਹੋਣਾ। ਜੇ ਕਿਤੇ mohali ਦੇ ਲੋਕਾਂ ਨੇ ਕੋਈ ਗਲਤੀ ਕਰ ਲਈ ਤਾਂ ਉਹਦੇ ਨਾਲ ਕੀ ਇੰਜਨ ਅਤੇ ਡੱਬੇ ਜਿਹੜਾ ਉਹ ਗੈਪ ਪੈ ਜਾਏਗਾ, mohali ਦੇ ਕਾਰਪੋਰੇਸ਼ਨ ਦੇ ਔਰ ਸਰਕਾਰ ਦੇ ਵਿੱਚ ਜਿਹੜਾ ਤਾਲਮੇਲ ਨਹੀਂ ਰਹੇਗਾ ਔਰ ਇਹ ਅੜਚਨਾਂ ਦੂਰ ਹੋਣਗੀਆਂ ਪੈਣਗੀਆਂ ਕੰਮ ਦੇ ਵਿੱਚ। ਇਸ ਕਰਕੇ mohali ਦੇ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਅਸੀਂ ਕਾਰਪੋਰੇਸ਼ਨ ਜਿੱਦਾਂ 2/3 ਮੈਜੋਰਟੀ ਨਾਲ ਜਿਤਾ ਕੇ ਭੇਜੀ ਸੀ, ਔਰ ਉਸੇ ਤਰ੍ਹਾਂ 2/3 ਮੈਜੋਰਟੀ ਨਾਲ ਅਸੀਂ ਬਲਬੀਰ ਸਿੱਧੂ ਨੂੰ ਜਿਤਾ ਕੇ ਭੇਜਾਂਗੇ।
ਤੇ ਇੱਕ ਵਿਰੋਧੀ ਧਿਰਾਂ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਜਦੋਂ ਕੋਈ ਉਰੇ ਪੇਸ਼ੈਂਟ ਹੁੰਦਾ ਆਪਣਾ ਬਿਮਾਰ ਹੋ ਜਾਂਦਾ, ਉਹਨਾਂ ਨੂੰ ਬੱਤੀ ਜਾਣਾ ਪੈਂਦਾ ਤੇ ਚੰਡੀਗੜ੍ਹ ਜਾਣਾ ਪੈਂਦਾ, mohali 'ਚ ਕੋਈ ਸਰਕਾਰੀ ਹੋਸਪਿਟਲ ਕਿਉਂ ਨਹੀਂ ਹੈ?
ਬੇਨਤੀ ਇੱਦਾਂ ਭਾਅ ਜੀ, ਇਸੇ ਕਰਕੇ ਤੁਹਾਨੂੰ ਦੱਸਣਾ, ਮੈਡੀਕਲ ਕਾਲਜ ਬਣਨ ਲੱਗਾ, 550 ਬੈੱਡ ਦਾ ਇੱਥੇ ਹੋਸਪਿਟਲ ਬਣਨਾ ਮੈਡੀਕਲ ਕਾਲਜ ਵਿੱਚ, 350 ਬੈੱਡ ਦਾ ਹੋਸਪਿਟਲ ਬਣਨ ਲੱਗਾ 66.5 ਸੈਕਟਰ ਵਿੱਚ, ਆਪਣਾ 850, 50 ਬੈੱਡ ਦਾ ਹੋਸਪਿਟਲ ਮੇਰੇ ਬਣ ਗਿਆ 3B1 30 bed ਦਾ ਬਣ ਗਿਆ, 50 ਦੀ ਕਰਨ ਜਾ ਰਹੇ ਹਾਂ ਅਸੀਂ। ਇਹ ਬਣ ਗਿਆ ਲਗਭਗ 900 ਬੈੱਡ ਦੀ ਕਪੈਸਿਟੀ ਸਾਡੇ mohali 'ਚ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਸਾਡੇ ਕੋਲ ਹੋ ਜਾਵੇਗੀ। ਹੁਣ ਵੀ ਹੈਗੀ ਆ, ਲੇਕਿਨ ਹਾਲੇ ਕਿਉਂਕਿ ਪੂਰਾ ਇਨਫਰਾਸਟਰਕਚਰ ਜੇ ਨਹੀਂ ਸੀ ਹੈਗਾ, ਇਹ ਪੁਰਾਣੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਅਕਾਲੀ ਸਰਕਾਰ ਨੇ ਕੋਈ ਨਹੀਂ ਕੀਤਾ ਸੀ, ਤਾਂ 5 ਸਾਲ ਦੇ ਵਿੱਚ ਸਟਾਰਟ ਕੀਤਾ। ਕੋਈ ਵੀ ਇਨਫਰਾਸਟਰਕਚਰ ਕੋਠੀ ਬਣਾਉਣ ਲੱਗੀ ਹੈ ਨਾ ਭਾਅ ਜੀ, ਉਹਨੂੰ ਵੀ ਆਪਣੇ 2 ਸਾਲ ਲੱਗਦੇ ਨੇ। ਇਹ ਅਸੀਂ ਜਿਹੜੀ ਆ ਉਹ ਹੁਣ ਅੱਜ ਵੇਖੋ ਨਾ, mohali ਦੇ ਮੈਡੀਕਲ ਕਾਲਜ ਦੇ ਵਿੱਚ ਐਡਮਿਸ਼ਨ ਸ਼ੁਰੂ ਹੋ ਗਈ, ਉਹਦੇ ਵਿੱਚ 100 ਬੱਚੇ ਨੇ ਦਾਖਲਾ ਲਿਆ। ਉਹਦੇ ਵਿੱਚ ਵੀ ਮੈਨੂੰ ਮਾਣ ਅਤੇ ਫਖਰ ਆ ਵੀ ਮੇਰੇ 4 ਬੱਚੇ ਸਾਡੇ mohali ਸ਼ਹਿਰ ਦੇ ਵੀ ਡਾਕਟਰ ਬਣਨ ਜਾ ਰਹੇ ਨੇ। ਉਹ ਜਿਹੜੇ ਜਿਨ੍ਹਾਂ ਨੇ ਕਿਤੇ ਨਹੀਂ ਤਾਂ ਬੰਗਲੌਰ ਤੋਂ ਨਾ ਜਾ ਕੇ ਪੂਨੇ ਲੈਣੀ ਪੈਣੀ ਸੀ, ਉਹ ਅੱਜ mohali 'ਚ ਡਾਕਟਰ ਬਣਨਗੇ, mohali ਦੇ ਲੋਕਾਂ ਦੀ ਸੇਵਾ ਕਰਨਗੇ। 100 ਬੱਚਾ ਐਡਮਿਸ਼ਨ ਲੈ ਕੇ, ਉਹ ਇਹਨੂੰ ਟਾਈਮ ਲੱਗਦਾ ਹਰ ਗੱਲਾਂ ਨੂੰ, ਔਰ ਅਸੀਂ ਸ਼ੁਰੂਆਤ ਹੋ ਗਈ ਹੈ, ਬੇਸ ਵੱਜ ਗਿਆ ਜਿਹੜਾ ਸਿੱਧੂ ਸਾਹਿਬ ਨੇ ਨੀਂਹ ਰੱਖਤੀ ਆ। ਮੈਡੀਕਲ ਕਾਲਜ ਬਣਨਾ ਸਟਾਰਟ ਹੋ ਗਿਆ, ਦਾਖਲੇ ਸ਼ੁਰੂ ਹੋ ਗਏ ਨੇ, ਹੋਸਪਿਟਲ ਦੀ ਬਿਲਡਿੰਗ ਬਣਨੀ ਸ਼ੁਰੂ ਹੋ ਗਈ ਆ, 350 ਬੈੱਡ ਦੀ, ਉਹਦੀ ਵੀ 500 ਇਹਦੀ ਸ਼ੁਰੂ ਹੋ ਚੁੱਕੀ ਹੈ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਇਸ ਟਰਮ ਦੇ ਵਿੱਚ ਅਸੀਂ ਇਸ ਸਾਰਾ 1000 ਬੈੱਡ ਦੀ ਕਪੈਸਿਟੀ mohali ਸ਼ਹਿਰ ਦੇ ਵਿੱਚ ਜਿਹੜੀ ਆ ਸਰਕਾਰੀ ਹਸਪਤਾਲਾਂ ਵਿੱਚ ਪਲੱਸ ਪ੍ਰਾਈਵੇਟ ਕਮਰੇ ਨਾਲ ਦੇਣ ਜਾ ਰਹੇ mohali ਦੇ ਲੋਕਾਂ ਨੂੰ। ਬਹੁਤ ਵੱਡੀ ਇੱਕ ਜਿਹੜੀ ਆ ਚੰਡੀਗੜ੍ਹ ਤੋਂ ਬਾਅਦ ਜਿਹੜਾ ਨਾਲ mohali ਕਿਸੇ ਲੋੜ ਨਹੀਂ ਜਾਣੀ ਪਏਗੀ।
ਆਪਣਾ ਕੰਪੀਟੀਟਰ ਕਿਹਨੂੰ ਮੰਨਦੇ ਹੋ?
ਅਸੀਂ ਕਿਸੇ ਨੂੰ ਮੰਨਦੇ ਨਹੀਂ। ਕੰਪੀਟੀਸ਼ਨ ਤਾਂ ਮੰਨੀਏ ਭਾਜੀ, ਕੰਪੀਟੀਸ਼ਨ ਤਾਂ ਹੁੰਦਾ ਜਿਹੜਾ ਬੰਦਾ ਫੀਲਡ 'ਚ ਰਹਿੰਦਾ ਹੋਵੇ, ਜਿਹੜਾ ਬੰਦਾ ਕਦੀ ਗਿਆ ਹੋਵੇ। ਕੰਪੀਟੀਸ਼ਨ ਹੁੰਦਾ ਜਿਹੜਾ ਬੰਦਾ ਲੋਕਾਂ 'ਚ ਵਿਚਰਦਾ ਹੋਵੇ। ਕਿ ਕੋਈ ਕੰਪੀਟੀਸ਼ਨ ਤਾਂ ਉਹ ਜਿਹੜਾ ਅਕਾਲੀ ਦਲ ਵਾਲਾ ਵਾ, ਉਹ ਤਾਂ ਕੱਲ੍ਹ ਅਤੇ ਪਰਸੋਂ 5 ਦਿਨ ਪਹਿਲਾਂ ਤਾਂ ਇਕੱਠੇ ਸਨ, ਕੁਲਵੰਤ ਦੇ ਪ੍ਰੈਸ ਕਾਨਫਰੰਸਾਂ ਕਰਦੇ ਹੁੰਦੇ ਹਨ। ਪਹਿਲਾਂ ਅਕਾਲੀ ਦਲ ਸੀ, ਛੱਡ ਕੇ ਉਹਨੇ ਆਜ਼ਾਦ ਗਰੁੱਪ ਬਣਾ ਕੇ ਲੜਿਆ। ਜਿਹੜਾ ਬੰਦਾ MC ਚੋਣ ਨਹੀਂ ਜਿੱਤ ਸਕਿਆ, ਉਹਦਾ ਮੁਕਾਬਲਾ ਅਸੀਂ ਕਰ MLA ਦਾ ਸਿੱਧੂ ਸਾਹਿਬ ਦਾ ਕਾਹਦਾ ਮੰਨ ਲਈਏ? ਜਿਹੜਾ ਬੰਦਾ MC ਨਹੀਂ, ਸਾਡੇ MC ਤੋਂ MC ਹਾਰ ਗਿਆ ਅਤੇ ਉਹਦਾ MLA ਨਾਲ ਸਾਡੇ ਨਾਲ ਕਾਹਦਾ ਮੁਕਾਬਲਾ? ਕੋਈ ਮੁਕਾਬਲਾ ਨਹੀਂ। mohali ਦੇ ਲੋਕਾਂ ਦੇ ਪੂਰੀ ਸ਼ਾਨ ਨਾਲ ਜਿੱਤਣ ਜਾ ਰਹੇ ਆ ਔਰ ਬੜੇ ਵੱਡੇ ਫਰਕ ਨਾਲ ਜਿੱਤਾਂਗੇ। ਔਰ ਉਹ ਕਿਉਂ, ਉਹਦਾ ਕਾਰਨ ਹੈ ਭਾਜੀ, ਅੱਜ ਤੁਸੀਂ ਵੀ mohali ਦੇ ਲੋਕ ਮੇਰੇ, ਤੁਸੀਂ ਆਪਣੇ ਚੈਨਲ 'ਤੇ ਸਰਵੇ ਕਰ ਲਓ, 50 ਬੰਦੇ ਨੂੰ ਪੁੱਛ ਲਿਓ, 100 ਬੰਦੇ ਨੂੰ ਪੁੱਛਿਓ ਵੀ ਸਿੱਧੂ ਸਾਹਿਬ ਦੇ ਘਰ ਦਾ ਪਤਾ, ਤੁਹਾਨੂੰ 90-95 ਬੰਦੇ ਕਹਿਣਗੇ ਹਾਂਜੀ ਪਤਾ। ਤੁਸੀਂ ਪੁੱਛ ਲਿਓ ਵੀ ਕੁਲਵੰਤ ਸਿੰਘ ਦੇ ਘਰ ਦਾ ਪਤਾ, ਤੁਹਾਨੂੰ ਜੇ ਦੋ ਬੰਦੇ ਵੀ ਕਹਿ ਦੇਣ ਵੀ ਸਾਨੂੰ ਘਰ ਦਾ ਪਤਾ। ਉਹ 5 ਸਾਲ ਸ਼ਹਿਰ ਦਾ ਮੇਅਰ ਰਿਹਾ, ਉਹਦੇ ਘਰ ਕਦੀ ਕੋਈ ਬੰਦਾ ਗਿਆ ਨਹੀਂ।
ਨਹੀਂ, ਕੁਲਵੰਤ ਸਿੰਘ ਕਹਿੰਦਾ ਮੈਨੂੰ ਮਿਲਣਾ ਸਭ ਤੋਂ ਆਸਾਨ ਹੈ।
ਭਾਜੀ ਤੁਸੀਂ ਮਿਲ ਲਿਓ, ਤੁਸੀਂ ਅੱਜ ਤੁਸੀਂ ਠੀਕ ਅੱਜ ਆਸਾਨ ਆ ਨਾ, ਤੁਸੀਂ ਇਹ ਜਾ ਕੇ ਨਾ 11 ਮਾਰਚ ਨੂੰ ਫੋਨ ਕਰਕੇ ਵੇਖ ਲਿਓ। ਤੁਸੀਂ 11 ਮਾਰਚ ਨੂੰ ਫੋਨ ਕਰਿਓ, ਜੇ ਫੋਨ ਤੁਹਾਨੂੰ ਫੋਨ ਨੰਬਰ ਚਾਲੂ ਹੋਇਆ ਤੇ। ਇਸ ਕਰਕੇ ਭਾਜੀ ਸਭ mohali ਦੇ ਲੋਕ ਜਾਣਦੇ ਨੇ, ਜੇ ਅਵੇਲੇਬਲ ਹੁੰਦੇ ਤਾਂ MC ਵੀ ਜਿੱਤਦੇ। ਅਸੀਂ ਬਾਰ-ਬਾਰ ਜਿੱਤਦੇ ਹਾਂ, ਲੋਕਾਂ ਨੂੰ ਅਵੇਲੇਬਲ ਹਾਂ, ਹਰ ਵਾਰ ਵੱਧ ਮਾਰਜਨ ਨਾਲ ਜਿੱਤਦੇ ਹਾਂ, ਲੋਕਾਂ ਨਾਲ ਰਹਿੰਦੇ ਹਾਂ। ਜਿਹੜੇ ਬੰਦੇ ਲੋਕਾਂ ਦੇ ਨਹੀਂ ਰਹਿੰਦੇ ਉਹੀ ਹਾਰਦੇ ਨੇ, ਇਸ ਵਾਰ ਵੀ ਹਾਰਨਗੇ। ਧੰਨਵਾਦ।
ਧੰਨਵਾਦ।